ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਲੋਕਾਂ ਤੋਂ ਬਹੁਤ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਐਸਡੀਐਮ ਪੱਟੀ ਦੀ ਗੱਡੀ ਨਾਲ ਇੱਕ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ। ਇਸ ਟੱਕਰ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਮ੍ਰਿਤਕ ਮਾਂ ਤੇ ਪੁੱਤ ਦੱਸੇ ਜਾ ਰਹੇ ਹਨ। ਉੱਥੇ ਹੀ ਮ੍ਰਿਤਕਾਂ ਦੀ ਪਹਿਚਾਣ ਸ਼ਿਵ ਅਤੇ ਰਾਜਕੌਰ ਦੇ ਵਜੋਂ ਹੋਈ ਹੈ, ਜਦਕਿ ਇੱਕ ਹੋਰ ਵਿਅਕਤੀ ਜਿਸ ਦੀ ਪਹਿਚਾਣ ਨਹੀਂ ਹੋ ਸਕੀ, ਜੋ ਕਿ ਜੇਰੇ ਇਲਾਜ ਹਸਪਤਾਲ ਦੇ ਵਿੱਚ ਭਰਤੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੱਟੀ ਦੇ ਐਸਡੀਐਮ ਪ੍ਰੀਤਇੰਦਰ ਸਿੰਘ ਬੈਂਸ ਵੀ ਗੰਭੀਰ ਜ਼ਖਮੀ ਹੋਏ ਹਨ, ਉਹ ਵੀ ਸਿਵਲ ਹਸਪਤਾਲ ਇਲਾਜ ਦੇ ਲਈ ਦਾਖਲ ਹਨ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਲਾਈਫ ਲਾਈਨ ਰੈਸਕਿਊ ਸੰਸਥਾ ਦੇ ਮੁਖੀ ਅਮਰਜੀਤ ਸਿੰਘ ਢਿੱਲੋਂ ਦੱਸਿਆ ਕਿ ਉਹਨਾਂ ਨੂੰ ਫੋਨ ਕਾਲ ਤੇ ਇਸ ਹਾਦਸੇ ਬਾਰੇ ਪਤਾ ਲੱਗਿਆ ਸੀ, ਪਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਘਟਨਾ ਦੇ ਵਿੱਚ ਮਾਂ ਅਤੇ ਪੁੱਤ ਦੀ ਮੌਤ ਹੋ ਗਈ ਹੈ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਜਿਹੜੀ ਸੰਸਥਾ ਵਾ, ਇਹਦੇ ਵੱਲੋਂ ਅੱਜ ਐਕਸੀਡੈਂਟ ਜਿਹੜਾ ਹੋਇਆ ਲੋਕੇ, ਉਹ ਕਿਤੇ ਕੀ ਹੈਲਪ ਕੀਤੀ ਗਈ ਉਹਦੇ ਵਿੱਚ, ਕਿਸ ਤਰ੍ਹਾਂ?
ਹਾਂਜੀ, ਇੱਕ ਸਾਨੂੰ ਕਾਲ ਆਉਂਦੀ ਹੈ ਕੋਈ 11:30 ਵਜੇ ਤੇ ਅਸੀਂ ਸਾਰੀ ਟੀਮ ਨਾਲ ਰਿਸਪੌਂਡ ਕਰਦੇ ਹਾਂ ਤੇ ਅਸੀਂ ਉੱਥੇ ਜਾ ਕੇ ਵੇਖਦੇ ਹਾਂ ਕਿ ਜਿਹੜੇ ਐਸਐਸਐਫ ਵਾਲੇ ਹੈਗੇ ਆ ਵੀਰ, ਆਲਰੇਡੀ ਵਿਕਟਮ ਨੂੰ ਆਲਰੇਡੀ ਲੈ ਗਏ ਆ, ਜਿਹੜੇ ਤਿੰਨ ਵਿਕਟਮ ਇੱਥੋਂ ਲੈ ਕੇ ਗਏ ਆ। ਤੇ ਅਸੀਂ ਵੇਖਦੇ ਹਾਂ ਕਿ ਉੱਥੇ ਜਾ ਕੇ ਇੱਕ ਬਲੈਰੋ ਪਲਟੀ ਪਈ ਆ ਤੇ ਅਸੀਂ ਰੋਡ ਦੀ ਹੈਲਪ ਕਲੀਅਰ ਕਰਦੇ ਹਾਂ ਤੇ ਅਸੀਂ ਵੇਖਦੇ ਹਾਂ ਕਿ ਕੀ ਕੀ ਸਥਿਤੀ ਵੇਖ ਕੀ ਹੈਲਪ ਕਰ ਸਕਦੇ ਮੌਕੇ ਦੇ ਉੱਤੇ ਜਾ ਕੇ ਤੇ ਅਸੀਂ ਰੋਡ ਕਲੀਅਰ ਕਰਾਉਂਦੇ ਹਾਂ।
ਕਿਸ ਕੰਡੀਸ਼ਨ ਸੀ ਗੱਡੀ ਔਰ ਕੋਈ ਇੰਜਰਡ ਬਾਰੇ ਜਾਣਕਾਰੀ ਹੈ ਤੁਹਾਨੂੰ ਕੋਈ?
ਜਦੋਂ ਅਸੀਂ ਪਹੁੰਚੇ ਆ, ਆਲਰੇਡੀ ਵਿਕਟਮ ਨੂੰ ਆਲਰੇਡੀ ਲੈ ਗਏ ਸੀਗੇ, ਜਿਹੜੇ ਤਿੰਨ ਵਿਕਟਮ ਜਿਹੜੇ ਮੋਟਰਸਾਈਕਲ ਤੇ ਸਵਾਰ ਹੈਗੇ ਸੀਗੇ। ਤੇ ਅਸੀਂ ਉੱਥੇ ਜਾ ਕੇ ਵੇਖਦੇ ਆ ਕਿ ਇੱਕ ਗੱਡੀ ਜਿਹੜੀ ਬਲੈਰੋ ਹੈਗੀ ਆ, ਉਹ ਸਾਈਡ ਰੋਡ ਪਲਟੀ ਪਈ ਸੀਗੀ ਪੈਲੀਆਂ ਦੇ ਵਿੱਚ।
ਸੂਰਜ ਸਿੰਘ ਜੀ ਮੇਰਾ ਨਾਮ, ਸੂਰਜ ਸਿੰਘ।
ਹਾਂ, ਕਿਹੜਾ ਪਿੰਡ ਹੈ?
ਆਸਲ।
ਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਮੰਮੀ ਤੇ ਮੇਰੇ ਦੋ ਭਰਾ, ਇੱਕ ਭੂਆ ਦਾ ਲੜਕਾ ਸੀ, ਇੱਕ ਮੇਰਾ ਛੋਟਾ ਭਰਾ ਸੀ। ਇਹ ਤਰਨਤਾਰਨ ਜਾਂਦੇ ਸੀ ਕਚਹਿਰੀ, ਮੰਮੀ ਦੀ ਪੈਨਸ਼ਨ ਦੀ ਉਹ ਖਾਤਾ ਚੇਂਜ ਕਰਾਉਣ, ਤੇ ਆਉਂਦਿਆਂ ਇਧਰੋਂ ਲੋਕਾਂ ਲਾਗੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ। ਗੱਡੀ ਵੱਜੀ ਜੀ ਬਲਾਰੋ ਆ ਗਏ ਵਿੱਚ। ਹਾਂਜੀ, ਗੱਡੀ ਵੀ ਰੋਂਗ ਸਾਈਡ ਵੱਜੀ ਆ ਜੀ। ਆ ਗਏ ਆਇਆ ਸੀ ਜੀ।
ਕਿੰਨੇ ਬੱਚੇ ਦੇ?
ਇੱਕ ਬੱਚਾ ਸੀ ਉਹਦਾ ਤੇ ਉਹ 4 ਕੁ ਸਾਲ ਦਾ ਬੱਚਾ ਜੀ ਉਹਦਾ।
ਕਿੰਨੇ ਚਿਰ ਦਾ?
ਜਿਹੜੀ ਗੱਡੀ ਵੱਜੀ ਉਹ ਕਿਹਦੀ ਸੀ, ਕੌਣ ਸੀ ਉਹ 'ਚ?
ਉਹ ਐਸਡੀਐਮ ਸਾਹਿਬ ਕੋਈ ਦੱਸਣ ਦੇ ਜੀ, ਉਹਨਾਂ ਦੀ ਗੱਡੀ ਕੋਈ।
ਕਿੱਥੋਂ ਦੇ ਸੀ?
ਇਹਨਾਂ ਦੇ ਮੈਨੂੰ ਨਹੀਂ ਅਜੇ ਪਤਾ ਜੀ ਕਿੱਥੋਂ ਦੇ।
ਤੇ ਕਿੰਨੇ ਜਾਣੇ ਇਹਦੇ ਵਿੱਚ ਟੋਟਲ ਜ਼ਖਮੀ ਹੋਏ ਜਾਂ ਡੈਥ ਹੋਈ ਹੈ?
ਦੋਵਾਂ ਦੀ ਡੈਥ ਹੋ ਗਈ, ਮੇਰੇ ਨਿੱਕੇ ਭਰਾ ਦੀ ਤੇ ਮੰਮਾ ਦੀ ਡੈਥ ਹੋ ਗਈ ਆ। ਭੂਆ ਦਾ ਲੜਕਾ ਮੇਰੀ ਦਾ ਉਹ ਹਲੇ ਗੰਭੀਰ ਹਾਲਤ ਵਿੱਚ ਆ।
ਜਿਹੜਾ ਤੁਹਾਡਾ ਭਰਾ ਵਾ, ਸੁਣਨ ਚ ਆਇਆ ਵੀ ਉਹਨੂੰ ਮੋਟਰਸਾਈਕਲ ਨਹੀਂ ਚਲਾਉਣਾ ਦਾ, ਜਿਹੜਾ ਅੱਗੇ ਭੂਆ ਦਾ ਮੁੰਡਾ ਸੀ ਉਹ ਤਾਂ ਨਾਲ ਆਇਆ ਸੀ?
ਹਾਂਜੀ, ਉਹ ਤਾਂ ਨਾਲ ਆਇਆ ਸੀ ਜੀ। ਉਹਨੂੰ ਮੋਟਰਸਾਈਕਲ ਇਹ ਕਚਹਿਰੀ ਜਾ ਰਹੇ ਸੀ ਤਰਨ ਤਾਰਨ, ਖਾਤਾ ਚੇਂਜ ਕਰਾਉਣਾ ਸੀ ਮੰਮੀ ਦਾ ਪੈਨਸ਼ਨ ਦਾ।
ਕਿੱਥੇ ਜਾ ਰਹੇ ਸੀ ਉਹ? ਕਿੱਥੇ ਜਾ ਰਹੇ?
ਵਿਧਵਾ ਪੈਨਸ਼ਨ ਆਉਂਦੀ ਨਾ, ਪਾਪਾ ਦੀ ਡੈਥ ਹੋਈ, ਉਹਦਾ ਕਰਕੇ ਖਾਤਾ ਚੇਂਜ ਕਰਾਉਣ ਆਉਂਦੇ ਸੀ ਬੈਂਕ ਦਾ।
ਕਿੱਥੋਂ ਰਹਿਣ ਵਾਲੇ ਸੀ?
ਅਸੀਂ ਆਸਲ ਪਿੰਡ।
ਕਿੰਨੀ ਕੁ ਉਮਰ ਹੈ ਮਰਨ ਵਾਲੇ ਮੁੰਡੇ ਦੀ?
ਹਾਂਜੀ?
ਕਿੰਨੀ ਕੁ ਉਮਰ ਦਾ ਮੁੰਡਾ ਜਿਹੜਾ ਡੈਥ ਹੋਈ?
ਉਹਨਾਂ ਦੀ ਹੋਣੀ ਕਿ 23 ਕੁ ਸਾਲ, 23 ਜਾਂ 24 ਸਾਲ ਹੋ ਗਈ ਬਸ ਇਤਨੀ।
Aone Punjabi TV ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।